ਇੱਕ ਸਾਂਝਾ ਓਪਰੇਸ਼ਨ ਕਰਦਿਆਂ ਜ਼ਿਲ੍ਹਾ ਐੱਸ.ਏ.ਐੱਸ. ਨਗਰ ਪੁਲਿਸ ਅਤੇ anti gangster task force (A G T F) Punjab ਦੇ ਸਹਿਯੋਗ ਨਾਲ ਦਿੱਲੀ ਆਧਾਰਿਤ ਗੈਂਗਸਟਰ ਮਨਜੀਤ ਮਾਹਲ, ਜੋ ਕਿ ਮੌਜੂਦਾ ਸਮੇਂ ਤਿਹਾੜ ਜੇਲ੍ਹ ਵਿੱਚ ਬੰਦ ਹੈ, ਵੱਲੋਂ ਚਲਾਏ ਜਾ ਰਹੇ ਇੱਕ ਅਪਰਾਧਿਕ ਮਡਿਊਲ ਨੂੰ ਖਤਮ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਪੱਤਰਕਾਰਾਂ ਨੂੰ ਸੰਬੋਧਿਤ ਕਰਦਿਆਂ ਸ਼੍ਰੀ Deepak Parik, ਆਈ ਪੀ ਐਸ, ਸੀਨੀਅਰ ਕਪਤਾਨ ਪੁਲਿਸ, ਜ਼ਿਲ੍ਹਾ ਐੱਸ.ਏ.ਐੱਸ. ਨਗਰ ਨੇ ਦੱਸਿਆ ਕਿ director general of police Punjab Shri Gaurav Yadav I P S ਅਤੇ ਡੀ ਆਈ ਜੀ ਰੋਪੜ ਰੇਂਜ ਸ਼੍ਰੀਮਤੀ ਨਿਲੰਬਰੀ ਜਗਦਲੇ ਦੀ ਅਗਵਾਈ ਹੇਠ ਬਣਾਈ ਗਈ ਟੀਮ ਵੱਲੋਂ ਇਸ ਗਿਰੋਹ ਦੇ ਤਿੰਨ ਮੁੱਖ ਸੰਚਾਲਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਟੀਮ ਵਿੱਚ ਕਪਤਾਨ ਪੁਲਿਸ ਦਿਹਾਤੀ ਸ੍ਰੀ ਮਨਪ੍ਰੀਤ ਸਿੰਘ, ਉਪ ਕਪਤਾਨ ਪੁਲਿਸ ਡੇਰਾ ਬੱਸੀ ਸ੍ਰੀ ਬਿਕਰਮ ਸਿੰਘ ਬਰਾੜ ਅਤੇ incharge anti narcotic cell S I Surjit Singh ਅਤੇ ਇਹਨਾਂ ਦੇ ਸਾਥੀ ਕਰਮਚਾਰੀ ਮੌਜੂਦ ਸਨ। ਗ੍ਰਿਫਤਾਰੀ ਦਾ ਵੇਰਵਾ: ਇਕਬਾਲ ਸਿੰਘ ਉਰਫ ਵਿਨੈ ਨਵੀਂ ਦਿੱਲੀ, ਗੁਲਸ਼ਨ ਕੁਮਾਰ ਉਰਫ ਮੋਨੂ ਉਰਫ ਲੈਫਟੀ ਨਵੀਂ ਦਿੱਲੀ, ਸਤੀਸ਼ ਕੁਮਾਰ ਅੰਮ੍ਰਿਤਸਰ। Paigam-E-Jagat ਲਈ ਵਿਕਾਸ ਨਾਰੰਗ ਦੀ ਰਿਪੋਰਟ।
ਹੋਰ ਵੀ ਐਸੋਸੀਏਟ ਸਾਹਮਣੇ ਆਉਂਦੇ, ਮੋਟਿਵ ਜਿਹੜਾ ਉਹ ਸਾਹਮਣੇ ਆਉਂਦਾ, ਸਾਨੂੰ ਉਹਦੇ ਬਾਰੇ ਅਪਡੇਟ ਕੀਤਾ ਜਾਏ।
ਸਰ, ਹੁਣ ਤੱਕ ਦੀ investigation 'ਚ ਸਰ ਸਾਹਮਣੇ ਆਇਆ ਵਾ ਕਿੱਥੇ Punjab 'ਚ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਤੇ ਵੈਪਨ ਜਿਹੜੇ ਇਹਨਾਂ ਕੋਲੋਂ ਰਿਕਵਰ ਹੋਏ ਆ, ਜਿਹੜੇ ਫੋਰਨ ਮੇਡ, ਇਹ ਕਿੱਥੋਂ ਲੈ ਕੇ ਆਏ?
ਇਹ ਜਿਹੜੇ ਵੈਪਨਸ ਹੈ, ਹੋਰ ਵੀ ਐਸੋਸੀਏਟ ਸਾਹਮਣੇ ਆਉਂਦੇ, ਮੋਟਿਵ ਜਿਹੜਾ ਵੱਲੋਂ ਏਜੀਟੀਐਫ ਦੇ ਨਾਲ ਮਿਲ ਕੇ ਰੋਕਿਆ ਗਿਆ। ਸੋ ਇਹ ਜਿਹੜੇ ਵਿਅਕਤੀ ਹੈਗੇ, ਸਾਡੇ ਸਾਨੂੰ ਇਨਫੋਰਮੇਸ਼ਨ ਆਈ ਸੀ, ਜਿਸ ਇਨਫੋਰਮੇਸ਼ਨ ਤੇ ਸਾਡੇ ਨਾਰਕੋਟਿਕ ਇੰਚਾਰਜ ਸੁਰਜੀਤ ਸਿੰਘ ਜੀ ਨੇ ਨਾਕਾ ਜਿਹੜਾ ਲਾਇਆ ਹੋਇਆ ਸੀਗਾ। ਉਸ ਨਾਕੇ ਤੇ ਦੋ ਵਿਅਕਤੀ, ਇਕਬਾਲ ਸਿੰਘ ਏਲੀਆਸ ਵਿਨੈ, ਜੋ ਕਿ ਦਿੱਲੀ ਦਾ ਰਹਿਣ ਵਾਲਾ ਹੈਗਾ, ਗੁਲਸ਼ਨ, ਜਿਨ੍ਹਾਂ ਕੋਲੋਂ ਦੋ ਤੀਹ ਕੈਲੀਬਰ ਦੇ ਪਿਸਟਲ ਬਰਾਮਦ ਕੀਤੇ ਗਏ, ਅਠਾਰਾਂ ਲਾਈਵ ਕਾਰਟ੍ਰਿਜ ਬਰਾਮਦ ਕੀਤੇ ਗਏ। ਇੱਕ ਕਾਲੇ ਰੰਗ ਦੀ ਸਕਾਰਪੀਓ ਗੱਡੀ ਵੀ ਇਹਨਾਂ ਕੋਲੋਂ ਬਰਾਮਦ ਕੀਤੀ ਗਈ ਹੈ, ਜਿਹਦੀ ਆਰਸੀ ਤੇ ਓਨਰਸ਼ਿਪ ਅਸੀਂ ਵੈਰੀਫਾਈ ਕਰ ਰਹੇ ਹਾਂ। ਫਿਰ ਇਹਨਾਂ ਦੀ ਗਾਂਹ ਪੁੱਛ, ਜਿਨ੍ਹਾਂ ਕੋਲੋਂ ਦੋ ਤੀਹ ਕੈਲੀਬਰ ਦੇ ਪਿਸਤੌਲ ਜੀ ਦਾ ਕੰਮ ਕਰਦਾ ਹੈ, ਉਹਦੇ ਕਹੇ ਤੇ ਉਹ ਕਿਸੇ ਬੜੀ ਵਾਰਦਾਤ ਨੂੰ ਅੰਜਾਮ ਦੇਣਾ ਚਾਹੁੰਦਾ ਸੀਗਾ। ਉਹਦੇ ਕਹੇ ਤੇ ਵੈਪਨ ਵਗੈਰਾ ਲੈ ਕੇ ਉੱਥੇ ਜਾ ਰਹੇ ਸੀਗੇ। ਸੋ ਆਪਣੇ Punjab ਬਾਰਡਰ ਤੇ ਇਹਨਾਂ ਨੂੰ ਧਰ ਲਿਆ ਗਿਆ। ਇਹਦੇ ਵਿੱਚ ਇੱਕ ਅਮਿਤ ਗੁਲੀਆ, ਰੈਜ਼ੀਡੈਂਟ ਆਫ ਝੱਜਰ, ਜਿਹੜਾ ਕਿ ਬਾਜੀ ਦਾ ਕੰਮ ਕਰਦਾ ਹੈ, ਉਹਦੇ ਉਹਦੇ ਲਈ ਐਸੋਸੀਏਟਸ ਹੈਗੇ, ਉਹਦੇ ਲਈ ਕੰਮ ਕਰਦੇ ਰਹੇ ਹੈ। ਸੋ ਇਹ ਮਨਜੀਤ ਮਾਹਲ ਜੋ ਹੈ, ਇਹ ਪਹਿਲਾਂ ਵੀ ਕਈ ਜਿਹੜੇ ਸ਼ੂਟਿੰਗ ਦੇ ਔਰ ਕਈ ਵਾਰਦਾਤ Punjab ਦੇ ਵਿੱਚ ਹੈਗੀ, ਉਹਦੇ ਵਿੱਚ ਇਨਵੋਲਵ, ਉਹਦੇ ਲਈ ਐਸੋਸੀਏਟਸ ਹੈਗੇ, ਉਹਦੇ ਲਈ ਕੰਮ ਕਰਦੇ ਰਹੇ ਹੈ। ਸੋ ਇਹ ਮਨਜੀਤ ਮਾਹਲ ਜੋ ਹੈ, ਇਹ ਪਹਿਲਾਂ ਵੀ ਕਈ ਜਿਹੜੇ ਸ਼ੂਟਿੰਗ ਦੇ ਔਰ ਕਈ।